ਜਿੱਤਾਂਗੇ, ਜਿੱਤ ਕੇ ਜਾਵਾਂਗੇ, ਲੇਕਿਨ ਸਾਡੇ ਹੌਸਲੇ ਬੁਲੰਦ ਹੈ। ਸਰਕਾਰਾਂ ਜਿੰਨਾ ਵੀ ਮਰਜ਼ੀ ਜ਼ੋਰ ਲਾ ਲੈਣ, ਸਾਡਾ ਮੋਰਚਾ ਪੰਜ ਜਗ੍ਹਾ ਤੇ ਚੱਲ ਰਿਹਾ ਹੈ, ਲੇਕਿਨ ਹੌਸਲੇ ਸਾਡੇ ਬੁਲੰਦ ਹੈ। ਪਰ ਅਸੀਂ ਸਰਕਾਰ ਨੂੰ ਹਰ ਪਿੰਡਾਂ ਦੇ ਵਿੱਚ ਜਾ ਕੇ ਪੁੱਛਾਂਗੇ ਵੀ ਸਾਡਾ ਕੀ ਕਸੂਰ ਹੈ। ਅਸੀਂ ਦਿੱਲੀ ਆਪਣੀਆਂ ਜੋ ਮੰਗਾਂ ਤੁਸਾਂ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਜਾ ਰਹੇ ਹਾਂ, ਪਰ ਤੁਸਾਂ ਸਾਨੂੰ ਬੰਬ, ਗੋਲੇ ਅਤੇ ਸਾਨੂੰ ਪਾਕਿਸਤਾਨ ਦਾ ਬਾਰਡਰ ਬਣਾ ਕੇ ਰੱਖ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜੋ ਬੀਜੇਪੀ ਵਾਲੇ ਜਿਹੜੇ ਪਿੰਡ ਦੇ ਵਿੱਚ ਵੜਦੇ ਐ, ਇਹਨਾਂ ਤੇ ਸਵਾਲ ਜ਼ਰੂਰ ਕਰੋ। ਆਹ ਸ਼ੁਭਕਰਨ ਦਾ ਕੀ ਕਸੂਰ ਸੀ? ਸਾਡੇ ਕਿੰਨੇ ਬੰਦੇ ਇਹਨਾਂ ਸ਼ਹੀਦ ਕਰ ਦਿੱਤੇ ਅਤੇ ਬਹੁਤ ਹੀ ਬੰਦੇ ਜਿਹੜੇ ਸਾਡੇ ਫੱਟੜ ਕਰ ਦਿੱਤੇ। ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਇਕਮੁੱਠ ਹੋ ਕੇ ਕਾਲਜਾਂ ਅਤੇ ਸਕੂਲਾਂ, ਯੂਨੀਵਰਸਿਟੀਆਂ ਦੇ ਸਾਡੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਬੀਜੇਪੀ ਵਾਲੇ ਪਿੰਡ ਦੇ ਵਿੱਚ ਵੜਦੇ ਆ, ਕਾਲੀਆਂ ਝੰਡੀਆਂ ਦੇ ਲੈ ਕੇ ਇਹਨਾਂ ਦਾ ਵਿਰੋਧ ਕਰੋ, ਸਵਾਲ ਕਰੋ ਭਈ ਸਾਡਾ ਕੀ ਕਸੂਰ ਹੈ। ਅਸੀਂ ਤੇ ਆਪਣੀ ਜਿਹੜੀ ਮੰਗਾਂ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਲਾਗੂ ਕਰਾਉਣ ਜਾ ਰਹੇ ਹਾਂ ਅਤੇ ਤੁਸਾਂ ਸਾਨੂੰ ਜਾਣ ਨਹੀਂ ਦਿੱਤਾ। ਤੁਸੀਂ ਹਰਿਆਣਾ ਦੇ ਵਿੱਚ ਸਾਨੂੰ ਇੱਕ ਪਾਕਿਸਤਾਨ ਦਾ ਬਾਰਡਰ ਬਣਾ ਕੇ ਰੱਖ ਦਿੱਤਾ ਕਿ ਜਿਵੇਂ ਅਸੀਂ ਹਿੰਦੁਸਤਾਨੀ ਨਹੀਂ ਹੁੰਦੇ। ਇਸ ਕਰਕੇ ਸਭ ਭਰਾਵਾਂ ਨੂੰ ਬੇਨਤੀ ਹੈ, ਮੋਰਚੇ ਦੇ ਵਿੱਚ ਪਹੁੰਚੋ ਅਤੇ ਜਿਹੜੇ ਨਹੀਂ ਪਹੁੰਚ ਸਕਦੇ, ਪਿੰਡਾਂ ਦੇ ਵਿੱਚ ਇਹਨਾਂ ਦਾ ਵਿਰੋਧ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਅਸੀਂ ਅੱਜ ਗੁਰੂ ਕੇ ਲੰਗਰ, ਡੇਰਾ ਕਾਰ ਸੇਵਾ, ਪਿੰਡ ਬਹਿਰਵਾਲਾ ਸਾਹਿਬ, ਬਹਿ ਪਾਤੜਾਂ, ਜ਼ਿਲ੍ਹਾ ਪਟਿਆਲਾ।
ਬਾਬਾ ਕਮਲ ਸਿੰਘ।
ਅਸੀਂ ਉਹ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕਿਹੜੇ ਨਗਰ ਤੋਂ ਲੰਗਰ ਚੱਲ ਰਿਹਾ?
ਇਹ ਬਾਬਾ ਕਮਲ ਸਿੰਘ ਦੀ ਬਹਿਰ ਸਾਹਿਬ ਕਾਰ ਸੇਵਾ ਜੀ।
ਹਾਂਜੀ।
ਸੇਵਾ ਬਾਬਾ ਸੁਖਚੈਨ ਸਿੰਘ ਦੀ ਕਰਨੀ ਹੈ ਜੀ। ਤਲਵੰਡੀ ਸੋਭੋ।
ਹਾਂਜੀ। ਹਾਂਜੀ ਬਾਬਾ ਜੀ, ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਸੇਵਾ ਇੱਥੇ ਕਰਦੇ ਨੂੰ?
ਸੇਵਾ ਜੀ ਜਦੋਂ ਦੀ ਅੰਦੋਲਨ ਬੈਠਾ ਉਦੋਂ 13 ਤਰੀਕ ਤੋਂ।
ਅੱਛਾ ਜੀ।
ਉਦੋਂ ਦੇ ਲੰਗਰ ਚੱਲ ਰਿਹਾ।
ਹਾਂਜੀ। ਇਹ ਬਾਬਾ ਜੀ ਨਾਲ ਵੱਲੋਂ ਬਹੁਤ ਵਧੀਆ ਮੈਸੇਜ ਹੈ। 13 ਫਰਵਰੀ ਤੋਂ ਲੈ ਕੇ ਜੋ ਅੱਜ 11 ਅਪ੍ਰੈਲ ਹੋ ਚੁੱਕੀ ਹੈ, ਗੁਰੂ ਦਾ ਲੰਗਰ 24 ਘੰਟੇ ਵਰਤੇ ਨੇ, ਦੁੱਧ ਦੇ ਗੱਫੇ, ਚਾਵਾਂ, ਹਰ ਇੱਕ ਚੌਲਾਂ ਦਾ ਗੱਫੇ, ਜੋ ਵੀ ਜਿਹੜੀ ਸੰਗਤ ਆ ਇੱਥੇ ਸੇਵਾ ਕਰਦੀ ਹੈ, ਤਿਲ ਫੁੱਲ ਭੇਟਾ ਕਰ ਕਰਕੇ
ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ।
ਹਾਂ ਪ੍ਰਧਾਨ ਜੀ।
10 ਵੀ ਵੱਜ ਜਾਂਦੇ ਜੀ ਬਾਬਾ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸੰਧੂ, ਅੰਮ੍ਰਿਤਸਰ ਕੋਟ ਖਾਲਸਾ, ਬਲਾਕ ਪ੍ਰਧਾਨ ਵੇਰਕਾ। ਬੇਨਤੀ ਹੈ ਕਿ ਇਹ ਬਾਬਾ ਜੀ ਹੁਣਾਂ ਨੇ 13 ਤਰੀਕ ਤੋਂ ਹੀ ਇਹਨਾਂ ਦਾ ਲੰਗਰ ਅਟੁੱਟ ਵਰਤ ਰਿਹਾ ਹੈ, ਜਿਹੜਾ ਕਿ ਸਵੇਰੇ 10 ਵਜੇ ਤੋਂ ਲੱਗ ਕੇ ਲਗਭਗ 9:30 ਵਜੇ ਤੱਕ ਚੱਲਦਾ ਹੈ। ਮਿੱਠੇ ਚੌਲਾਂ ਦੇ ਲੰਗਰ, ਪ੍ਰਸ਼ਾਦਾ, ਦਾਲ, ਲੱਸੀ, ਦੁੱਧ ਆਦਿ ਦਾ ਇਹ ਲੰਗਰ ਬਾਬਾ ਜੀ ਲਾ ਰਹੇ ਆ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਤਨ ਮਨ ਦੇ ਨਾਲ ਜੋ ਸੇਵਾ ਕਰ ਰਹੇ ਆ। ਅਸੀਂ ਇਹ ਬਾਬਾ ਜੀ ਹੁਣਾਂ ਤੋਂ ਇਹ ਬਹੁਤ ਹੀ ਅਸੀਂ ਇਹਨਾਂ ਦੇ ਸਾਰਾ ਹੀ ਮੋਰਚਾ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ ਅਤੇ ਅਸੀਂ ਬਾਬਾ ਜੀ ਹੁਣਾਂ ਨੂੰ ਬਹੁਤ ਹੀ ਇਹਨਾਂ ਦਾ ਸਤਿਕਾਰ ਕਰਦੇ ਹਾਂ ਅਤੇ ਇਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ। ਬਸ ਬਾਬਾ ਜੀ ਹੁਣੀ ਜੋ ਸੇਵਾ ਕਰ ਰਹੇ ਹੈ, ਸੇਵਾ ਤੋਂ ਮਿਲਦਾ ਮੇਵਾ ਕਰਕੇ ਕੋਈ ਵੇਖ ਲੈ। ਜੇ ਬਾਬਾ ਜੀ ਹੁਣੀ ਦਿਨ ਰਾਤ ਸੇਵਾ ਕਰ ਰਹੇ ਆ ਤੇ ਇਹਨਾਂ ਦਾ ਬਹੁਤ ਜ਼ਿਆਦਾ ਪ੍ਰਮਾਤਮਾ ਦੇ ਵਿੱਚ ਹਰ ਇੱਕ ਚੀਜ਼ ਦੀ ਇੱਥੇ ਲੰਗਰ ਟੁੱਟ ਵਰਤ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।